ਚਾਹੇ ਡੇਰਾ ਬਿਆਸ ਨੇ ਆਪਣਾ ਛੇਵਾਂ ਜਾਨਸ਼ੀਨ ਡਿਕਲੇਅਰ ਕਰ ਦਿੱਤਾ, ਪਰ ਅੱਜ ਅਸੀਂ ਗੱਲ ਕਰਾਂਗੇ ਕਿ ਆਖਰ ਇਹ ਡੇਰਾ ਕਿਹੜੇ-ਕਿਹੜੇ ਮੁਲਕ ਦੇ ਵਿੱਚ ਫੈਲਿਆ ਤੇ ਇਹਦੇ ਹੁਣ ਤੱਕ ਕਿੰਨੇ ਮੁਖੀ ਰਹਿ ਚੁੱਕੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਸਮੇਂ ਜਿਹੜੇ ਜਾਨਸ਼ੀਨ ਲਾਏ ਗਏ ਨੇ, ਉਹ ਨੇ jasdeep singh gill, ਤੇ jasdeep singh gill ਮੌਜੂਦਾ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਭੂਆ ਦੇ ਪੋਤੇ ਨੇ। ਪੰਤਾਲੀ ਸਾਲ ਦਾ jasdeep singh gill ਨੂੰ ਹਾਲੇ ਗੁਰਦ ਜਿਹੜੀ ਆ ਉੱਥੇ ਗੱਦੀ ਨਹੀਂ ਸੌਂਪੀ ਗਈ ਤੇ ਨਾ ਹੀ ਦਸਤਾਰਬੰਦੀ, ਲੇਕਿਨ ਅਗਲਾ ਜਾਨਸ਼ੀਨ ਉਹਨਾਂ ਨੂੰ ਘੋਸ਼ਿਤ ਕਰ ਦਿੱਤਾ ਗਿਆ। ਸਭ ਤੋਂ ਪਹਿਲਾਂ ਇਸ ਡੇਰੇ ਦੇ ਮੁਖੀ ਸਨ ਬਾਬਾ ਜੈਮਲ ਸਿੰਘ, ਜਿਹੜੇ ਅਠਾਰਾਂ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਤਿੰਨ ਤੱਕ ਰਹੇ ਨੇ। ਉੱਨੀ ਸੌ ਤਿੰਨ ਤੋਂ ਬਾਅਦ ਦੂਜੇ ਮੁਖੀ ਰਹੇ ਨੇ ਬਾਬਾ ਸਾਵਨ ਸਿੰਘ, ਜਿਹੜੇ ਉੱਨੀ ਸੌ ਤਿੰਨ ਤੋਂ ਲੈ ਕੇ ਉੱਨੀ ਸੌ ਅਠਤਾਲੀ ਤੱਕ ਰਹੇ ਨੇ। ਤੀਜੇ ਇਸ ਡੇਰੇ ਦੇ ਮੁਖੀ ਰਹੇ ਨੇ ਬਾਬਾ ਜਗਤ ਸਿੰਘ। ਬਾਬਾ ਜਗਤ ਸਿੰਘ ਉੱਨੀ ਸੌ ਅਠਤਾਲੀ ਤੋਂ ਲੈ ਕੇ ਉੱਨੀ ਸੌ ਇਕਵੰਜਾ ਤੱਕ ਰਹੇ ਨੇ। ਫਿਰ ਚੌਥੇ ਮੁਖੀ ਰਹੇ ਨੇ ਬਾਬਾ ਚਰਨ ਸਿੰਘ, ਜੋ ਉੱਨੀ ਸੌ ਇਕਵੰਜਾ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਰਹੇ। ਉੱਨੀ ਸੌ ਨੱਬੇ 'ਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਤੇ ਉੱਨੀ ਸੌ ਨੱਬੇ ਤੋਂ ਲੈ ਕੇ ਤੇ ਹੁਣ ਤੱਕ ਛੇਵੇਂ ਜਿਹੜੇ ਇਸ ਡੇਰੇ ਦੇ ਮੁਖੀ ਨੇ, ਉਹ ਨੇ gurinder singh dhillon। ਇਹਨਾਂ ਚੋਂ ਕਈਆਂ ਦੀ ਆਪਸ ਦੇ ਵਿੱਚ ਰਿਸ਼ਤੇਦਾਰੀ ਵੀ ਰਹੀ ਹੈ, ਜਿਵੇਂ ਬਾਬਾ ਚਰਨ ਸਿੰਘ ਦੇ ਰਿਸ਼ਤੇਦਾਰ ਸਨ gurinder singh dhillon, ਤੇ ਹੁਣ gurinder singh dhillon ਦੇ ਰਿਸ਼ਤੇਦਾਰ ਨੇ ਨਵੇਂ ਜਿਹੜੇ ਮੁਖੀ ਜਾਨਸ਼ੀਨ ਘੋਸ਼ਿਤ ਕੀਤੇ ਗਏ ਨੇ jasdeep singh gill, ਕਿਉਂਕਿ jasdeep singh gill ਦੱਸਿਆ ਜਾ ਰਹੇ ਨੇ ਕਿ gurinder singh dhillon ਦੇ ਭੂਆ ਦੇ ਪੋਤੇ ਹਨ। ਔਰ ਸਭ ਤੋਂ ਵੱਡੀ ਗੱਲ ਹੈ ਕਿ ਫਿਲਹਾਲ ਡੇਰੇ ਵੱਲੋਂ ਸੇਵਾਦਾਰ ਇੰਚਾਰਜਾਂ ਦੇ ਨਾਮ ਇੱਕ ਚਿੱਠੀ ਵੀ ਜਾਰੀ ਕੀਤੀ ਗਈ ਹੈ ਕਿ ਬਾਬਾ gurinder singh dhillon ਦੀ ਸਿਹਤ ਬਿਲਕੁਲ ਠੀਕ ਠਾਕ ਹੈ, ਫਿਲਹਾਲ ਬਾਬਾ gurinder singh dhillon ਹੀ ਡੇਰਾ ਮੁਖੀ ਰਹਿਣਗੇ, ਅਫਵਾਹਾਂ ਤੋਂ ਸੰਗਤਾਂ ਬਚਣ। ਹੁਣ ਦੂਜੀ ਗੱਲ ਕਿ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਇਸ ਡੇਰੇ, ਜਿਸ ਨੂੰ ਪੂਰਾ dera radha soami satsang beas ਆਖਿਆ ਜਾਂਦਾ, ਅਠਾਰਾਂ ਸੌ ਇਕਾਨਵੇਂ ਦੇ ਵਿੱਚ ਇਹਦੀ ਸਥਾਪਨਾ ਕੀਤੀ ਗਈ ਸੀ, ਜਦ ਕਿ ਬਾਬਾ ਜੈਮਲ ਸਿੰਘ ਅਠਾਰਾਂ ਸੌ ਅਠੱਤਰ ਚ ਉਹਨਾਂ ਨੇ ਇੱਥੇ ਡੇਰਾ ਸਥਾਪਿਤ ਕਰ ਦਿੱਤਾ ਗਿਆ। ਚਾਰ ਹਜ਼ਾਰ ਏਕੜ ਤੋਂ ਜ਼ਿਆਦਾ ਜ਼ਮੀਨ ਤੇ ਇਹ dera radha soami satsang beas ਫੈਲਿਆ ਹੋਇਆ। ਨੱਬੇ ਦੇਸ਼ਾਂ ਦੇ ਵਿੱਚ ਇਹਨਾਂ ਦੇ ਡੇਰੇ ਨੇ ਤੇ ਨੱਬੇ ਦੇਸ਼ਾਂ ਦੇ ਵਿੱਚ ਹੀ ਇਹਨਾਂ ਦੇ ਸ਼ਰਧਾਲੂ ਰਹਿੰਦੇ ਨੇ। ਸਭ ਤੋਂ ਵੱਡੀ ਗੱਲ ਕਿ ਅਠਤਾਲੀ ਏਕੜ ਦੇ ਵਿੱਚ radha soami satsang beas ਵਿਖੇ ਲੰਗਰ ਹਾਲ ਆ। ਤਿੰਨ ਹਸਪਤਾਲ ਹਨ ਇਸ ਡੇਰੇ ਦੇ, ਜਿਨ੍ਹਾਂ ਵਿੱਚ ਪੈਂਤੀ ਕਿਲੋਮੀਟਰ ਦੇ ਦਾਇਰੇ ਵਿੱਚ ਆਉਂਦੇ ਲੋਕਾਂ ਦਾ ਮੁਫਤ ਇਲਾਜ ਕੀਤਾ ਜਾਂਦਾ। ਸਭ ਤੋਂ ਵੱਡਾ ਹਸਪੀਟਲ ਜਿਹੜਾ ਵਾ ਉਹ ਬਾਬਾ ਸਾਵਨ ਸਿੰਘ ਦੇ ਨਾਮ ਤੇ ਆ, ਅੰਮ੍ਰਿਤਸਰ ਦੇ ਕਸਬਾ ਬਿਆਸ ਵਿਖੇ।
ਡੇਰਾ ਵਿਸ਼ਵ ਦੇ ਨੱਬੇ ਦੇਸ਼ਾਂ ਵਿੱਚ ਫੈਲਿਆ ਹੋਇਆ। ਇਹਦੀਆਂ ਜਿਹੜੀਆਂ ਬ੍ਰਾਂਚਾਂ ਨੇ ਖਾਸ ਕਰਕੇ America, Australia, Japan, Spain, New Zealand, ਇੱਥੋਂ ਤੱਕ ਕਿ ਅਫਰੀਕਾ ਵਰਗੇ ਮੁਲਕਾਂ ਦੇ ਵਿੱਚ ਵੀ ਡੇਰੇ ਦੇ ਨਾਮ ਤੇ ਕਈ ਹਜ਼ਾਰ ਏਕੜ ਜ਼ਮੀਨ ਆ ਤੇ ਉੱਥਾਂ ਉੱਥੇ ਇਹਨਾਂ ਦੇ ਡੇਰੇ ਵੀ ਹਨ। ਡੇਰੇ ਕਾਰਨ ਉੱਤਰ ਭਾਰਤ ਦੇ ਸਭ ਤੋਂ ਵੱਡਾ ਜਿਹੜਾ ਵਾ ਉੱਥੇ ਸੋਲਰ ਪੈਨਲ ਵੀ ਲੱਗਾ ਹੋਇਆ। ਡੇਰਾ ਤੇ ਬਿਆਸ ਰੇਲਵੇ ਸਟੇਸ਼ਨ ਆਪਣੀ ਸਾਫ਼ ਸਫਾਈ ਨੂੰ ਲੈ ਕੇ ਦੁਨੀਆ ਭਰ ਵਿੱਚ ਜਾਣਿਆ ਜਾਂਦਾ। ਡੇਰੇ ਵਿੱਚ ਸੰਗਤ ਤੇ ਰਹਿਣ ਲਈ ਸਰਾਂ, ਗੈਸਟ ਹਾਊਸ ਅਤੇ ਸ਼ੈੱਡ ਵੀ ਬਣੇ ਹੋਏ ਨੇ। ਡੇਰਾ ਬਾਕੀ ਡੇਰਿਆਂ ਵਾਂਗ ਗੈਰ ਰਾਜਨੀਤਿਕ ਹੈ, ਰਾਜਨੀਤੀ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਵੋਟਾਂ ਦੇ ਦਿਨਾਂ ਦੇ ਵਿੱਚ ਇਹ ਕੋਈ ਅਜਿਹੀ ਆਪਣੇ ਸ਼ਰਧਾਲੂਆਂ ਨੂੰ ਅਪੀਲ ਨਹੀਂ ਕਰਦੇ, ਪਰ ਸਿਆਸੀ ਲੀਡਰ, ਦੇਸ਼ ਦੇ ਪ੍ਰਾਈਮ ਮਿਨਿਸਟਰ ਤੱਕ ਵੀ ਇਹ ਤੇ ਆ ਕੇ ਨਤਮਸਤਕ ਹੁੰਦੇ ਨੇ। dera radha soami satsang beas ਦਾ ਇੱਕ ਪੂਰੇ ਭਾਰਤ ਵਿੱਚ ਵੱਡੇ ਪੱਧਰ ਤੇ ਰਾਜਸੀ ਪ੍ਰਭਾਵ ਵੀ ਹੈ, ਚਾਹੇ ਉਹ ਕੋਈ ਕਿਸੇ ਕਿਸਮ ਦਾ ਐਲਾਨ ਨਹੀਂ ਕਰਦੇ, ਪਰ ਡੇਰਾ ਬਿਆਸ ਕਦੇ ਵੀ ਉਹਨਾਂ ਨੇ ਕਿਸੇ ਵੀ ਪਾਰਟੀ ਦੇ ਨਾਲ ਆਪਣੇ ਸਬੰਧ ਨਹੀਂ ਰੱਖੇ। ਪਰ ਵੋਟਾਂ ਵਾਲੇ ਸਮੇਂ, ਚਾਹੇ ਉਹ ਵਿਧਾਨ ਸਭਾ ਦੀਆਂ ਵੋਟਾਂ ਹੋਣ, ਚਾਹੇ ਫਿਰ ਲੋਕ ਸਭਾ ਦੀਆਂ ਵੋਟਾਂ ਹੋਣ, ਦੇਸ਼ ਦੇ ਵੱਡੇ ਵੱਡੇ ਲੀਡਰ ਇੱਥੇ ਆ ਕੇ ਨਤਮਸਤਕ ਹੁੰਦੇ ਨੇ, ਚਾਹੇ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਹੋਣ, ਚਾਹੇ ਦੇਸ਼ ਦੇ ਕਈ ਮੰਤਰੀ ਹੋਣ, ਚਾਹੇ ਸੂਬੇ ਦੇ ਮੁੱਖ ਮੰਤਰੀ ਹੋਣ, ਸਾਰੇ ਇੱਥੇ ਆਉਂਦੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਕਾਂਗਰਸ ਪਾਰਟੀ ਦੇ ਨੇਤਾ ਸੋਨੀਆ ਗਾਂਧੀ, ਨਿਤਿਨ ਗਡਕਰੀ, ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਇੱਥੋਂ ਤੱਕ ਕਿ ਆਰ ਐਸ ਐਸ ਦੇ ਮੁਖੀ ਮੋਹਨ ਭਾਗਵਤ ਵੀ ਡੇਰੇ ਦੇ ਵਿੱਚ ਚੱਕਰ ਲਗਾ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਕਿ ਜਿਹੜੀ ਖਬਰ ਸੀ ਕਿ dera radha soami satsang beas ਦੇ ਪ੍ਰਮੁੱਖ gurinder singh dhillon ਨੇ ਪੰਤਾਲੀ ਸਾਲਾ jasdeep singh gill, ਜੋ ਉਹਨਾਂ ਦੀ ਭੂਆ ਦੇ ਪੋਤੇ ਨੇ, ਉਹਨਾਂ ਨੂੰ ਆਪਣਾ ਨਵਾਂ ਜਾਨਸ਼ੀਨ ਘੋਸ਼ਿਤ ਕਰ ਦਿੱਤਾ। jasdeep singh gill ਨੂੰ ਹਾਲੇ ਜਿਹੜੀ ਆ ਗੱਦੀ ਨਹੀਂ ਸੌਂਪੀ ਜਾਏਗੀ ਤੇ ਨਾ ਹੀ ਫਿਲਹਾਲ ਉਹਦੀ ਦਸਤਾਰਬੰਦੀ ਕੀਤੀ ਜਾਏਗੀ। jasdeep singh gill dera radha soami satsang beas ਦੇ ਛੇਵੇਂ ਮੁਖੀ ਹੋਣਗੇ। ਡੇਰੇ ਵੱਲੋਂ ਇੱਕ ਪ੍ਰੈਸ ਬਿਆਨ ਵੀ ਜਾਰੀ ਕੀਤਾ ਗਿਆ ਸੀ ਸਾਰੇ ਸੇਵਾਦਾਰ ਤੇ ਹੋਰ ਸ਼ਰਧਾਲੂਆਂ ਨੂੰ ਲੈ ਕੇ ਕਿ ਹਾਲੇ radha soami satsang beas ਦੇ ਮੁਖੀ gurinder singh dhillon ਹੀ ਰਹਿਣਗੇ। gurinder singh dhillon ਨੇ ਹੀ ਸੁਖਦੇਵ ਸਿੰਘ ਗਿੱਲ ਦੇ ਪੁੱਤਰ jasdeep singh gill ਨੂੰ radha soami satsang beas ਦਾ ਨਵਾਂ ਜਾਨਸ਼ੀਨ ਨਿਯੁਕਤ ਕੀਤਾ। gurinder singh dhillon ਦੇ ਭੂਆ ਦੇ ਮੁੰਡੇ ਲੱਗਦੇ ਨੇ ਸੁਖਦੇਵ ਸਿੰਘ ਗਿੱਲ ਤੇ ਸੁਖਦੇਵ ਸਿੰਘ ਗਿੱਲ ਦਾ ਲੜਕਾ ਹੀ ਆ jasdeep singh gill. Sukhdev Singh Gill ਹੁਣੀ ਕਰਨਲ ਰੈਂਕ ਦੇ ਅਹੁਦੇ ਤੋਂ ਭਾਰਤੀ ਫੌਜ ਚੋਂ ਰਿਟਾਇਰ ਹੋਏ ਨੇ ਤੇ ਉਸ ਤੋਂ ਬਾਅਦ ਉਹ ਡੇਰੇ ਦੇ ਵਿੱਚ ਹੀ ਰਹਿੰਦੇ ਆ ਗਏ ਨੇ।
ਜਸਦੀਪ ਸਿੰਘ ਗਿੱਲ ਦੇ ਪਿਤਾ ਸੁਖਦੇਵ ਸਿੰਘ ਗਿੱਲ ਮੁੰਬਈ ਵਿੱਚ ਡੇਰੇ ਦੀਆਂ ਜਿਹੜੀਆਂ ਸ਼ਾਖਾਵਾਂ ਨੇ, ਬ੍ਰਾਂਚਾਂ ਨੇ, ਉਹਦੇ ਸਕੱਤਰ ਗੁਰਿੰਦਰ ਸਿੰਘ ਦੇ ਜਵਾਈ ਅਤੇ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਭੂਆ ਦੇ ਮੁੰਡੇ ਹਨ। ਚਿੱਠੀ ਦੇ ਵਿੱਚ ਇਹ ਵੀ ਲਿਖਿਆ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਜਿਸ ਤਰ੍ਹਾਂ ਹਜ਼ੂਰ ਮਹਾਰਾਜ ਦੇ ਬਾਅਦ ਉਹਨਾਂ ਨੂੰ ਸੰਗਤ ਦਾ ਪੂਰਾ ਸਹਿਯੋਗ ਤੇ ਪਿਆਰ ਮਿਲਿਆ ਸੀ, ਹੁਣ ਉਸੇ ਤਰ੍ਹਾਂ ਹੀ ਜਸਦੀਪ ਸਿੰਘ ਗਿੱਲ ਨੂੰ ਪਿਆਰ ਅਤੇ ਸਹਿਯੋਗ ਸੰਗਤ ਵੱਲੋਂ ਦਿੱਤਾ ਜਾਵੇ। ਸੇਵਾ ਨਿਭਾਉਣ ਦੇ ਵਿੱਚ ਉਹਨਾਂ ਦਾ ਪਿਆਰ ਅਤੇ ਸਨੇਹ ਵੱਲ ਧਿਆਨ ਦਿੱਤਾ ਜਾਵੇ। ਜਸਦੀਪ ਸਿੰਘ ਗਿੱਲ ਦੋ ਸਤੰਬਰ ਵੀਹ ਸੌ ਚੌਵੀ ਦੇ ਤੋਂ ਹੀ, ਮਤਲਬ ਬੀਤੇ ਦਿਨ ਤੋਂ ਹੀ ਉੱਥੇ ਜਾਨਸ਼ੀਨ ਦੇ ਤੌਰ ਤੇ ਰਹਿਣਗੇ। ਪਰ ਬਾਅਦ 'ਚ ਇਹ ਵੀ ਕਿਹਾ ਕਿ ਫਿਲਹਾਲ ਬ- ਗੁਰਿੰਦਰ ਸਿੰਘ ਢਿੱਲੋਂ ਤੇ ਜਸਦੀਪ ਸਿੰਘ ਗਿੱਲ ਇਕੱਠੇ ਹੀ ਸਤਸੰਗ ਕਰਿਆ ਕਰਨਗੇ, ਜੋ ਬਾਅਦ 'ਚ ਸਪਸ਼ਟੀਕਰਨ ਆਇਆ। ਔਰ ਇਹਦੇ ਵਿੱਚ ਸਪਸ਼ਟੀਕਰਨ 'ਚ ਇਹ ਵੀ ਕਿ ਫਿਲਹਾਲ ਜਸਦੀਪ ਸਿੰਘ ਗਿੱਲ ਹੋਣਾਂ ਨੂੰ ਗੱਦੀ ਨਹੀਂ ਸੌਂਪੀ ਗਈ, ਲੇਕਿਨ ਅਗਲਾ ਜਾਨਸ਼ੀਨ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ ਗਿਆ। ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਸਤਸੰਗ ਵਿੱਚ ਬੈਠਿਆ ਕਰਨਗੇ ਜਸਦੀਪ ਸਿੰਘ ਗਿੱਲ ਅਤੇ ਦੋਨੇ ਜਾਣੇ ਡੇਰੇ ਦੇ ਵੱਖ-ਵੱਖ ਸਤਸੰਗ ਕੇਂਦਰਾਂ ਦੇ ਵਿੱਚ ਜਾਇਆ ਕਰਨਗੇ। ਸੰਗਤ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਅਫਵਾਹਾਂ ਤੋਂ ਬਚਣ, ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਇਹ ਵੀ ਪੱਤਰ ਦੇ ਵਿੱਚ ਕਿਹਾ ਗਿਆ ਕਿ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਬਿਲਕੁਲ ਠੀਕ ਹੈ ਤੇ ਉਹ ਫਿਲਹਾਲ ਡੇਰੇ ਵਿੱਚ ਹੀ ਹਨ। ਜ਼ਿਕਰਯੋਗ ਹੈ ਕਿ ਕੁਝ ਸਾਲ ਪਹਿਲੇ ਗੁਰਿੰਦਰ ਸਿੰਘ ਢਿੱਲੋਂ ਨੂੰ ਕੈਂਸਰ ਹੋਣ ਦਾ ਪਤਾ ਚੱਲਿਆ ਸੀ, ਜਿਸ ਦਾ ਉਹਨਾਂ ਦਾ ਲੰਮੇ ਸਮੇਂ ਤੋਂ ਇਲਾਜ ਚੱਲ ਰਿਹਾ ਔਰ ਉਹ ਦਿਲ ਦੇ ਰੋਗਾਂ ਤੋਂ ਵੀ ਪੀੜਤ ਦੱਸੇ ਜਾ ਰਹੇ ਨੇ। ਡੇਰੇ ਦਾ ਦੇਸ਼ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਪੂਰਾ ਪ੍ਰਭਾਵ ਹੈ। ਹੁਣ ਗੱਲ ਕਰਦੇ ਹਾਂ ਕਿ ਜਸਦੀਪ ਸਿੰਘ ਗਿੱਲ ਕੌਣ ਹੈ। radha soami satsang beas ਦੇ ਛੇਵੇਂ ਮੁਖੀ ਜੋ ਹੋਣਗੇ, ਜਿਨ੍ਹਾਂ ਨੂੰ ਭਵਿੱਖ ਦੇ ਵਿੱਚ ਗੱਦੀ ਵੀ ਸੌਂਪੀ ਜਾਏਗੀ, ਉਹ ਕੈਮੀਕਲ ਇੰਜੀਨੀਅਰਿੰਗ ਪਾਸ ਨੇ ਡਿਗਰੀ। ਕੈਮੀਕਲ ਇੰਜੀਨੀਅਰਿੰਗ ਜਿਹੜੀ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਕੀਤੀ ਆ, ਉਹਦੇ 'ਚ ਉਹਨਾਂ ਨੇ ਪੀ ਐਚ ਡੀ ਹਾਸਲ ਕੀਤੀ ਹੈ ਔਰ ਫਿਰ ਮੈਸੇਚੂਸੈਟਸ ਇੰਸਟੀਚਿਊਟ ਆਫ ਟੈਕਨੋਲੋਜੀ ਵਿੱਚ ਉਹਨਾਂ ਨੇ ਕੈਮੀਕਲ ਦੀ ਇੰਜੀਨੀਅਰਿੰਗ ਦੀ ਵਿੱਚ ਮਾਸਟਰ ਡਿਗਰੀ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਪੀ ਐਚ ਡੀ ਕੀਤੀ ਹੈ। ਉਹਨਾਂ ਨੇ ਆਈ I T Delhi ਚੋਂ ਬਾਇਓਟੈਕਨੋਲੋਜੀ ਵਿੱਚ ਵੀ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਦੀ ਡਿਗਰੀ ਹਾਸਲ ਕੀਤੀ ਹੈ। ਜਸਦੀਪ ਸਿੰਘ ਗਿੱਲ ਦੇ ਕੋਲ ਫਾਰਮਾ ਕੰਪਨੀਆਂ ਵਿੱਚ ਕੰਮ ਕਰਨ ਦਾ ਇੱਕ ਲੰਮਾ ਤਜਰਬਾ। ਉਹਨਾਂ ਨੇ ਫਾਰਮਾਸਿਊਟੀਕਲ ਕੰਪਨੀ ਸਿਪਲਾ ਲਿਮਟਿਡ ਦੇ ਵਿੱਚ ਚੀਫ ਸਟ੍ਰੈਟਜੀ ਆਫੀਸਰ ਅਤੇ ਸੀ ਈ ਓ ਦੇ ਰੂਪ ਦੇ ਵਿੱਚ ਸਾਲ ਵੀਹ ਸੌ ਉੱਨੀ ਚ ਜੁਆਇਨ ਕੀਤਾ ਸੀ ਤੇ ਇਕੱਤੀ ਮਈ ਵੀਹ ਸੌ ਚੌਵੀ ਨੂੰ ਉਹਨਾਂ ਨੇ ਅਹੁਦਾ ਛੱਡ ਦਿੱਤਾ ਸੀ। ਉਹ ਬੋਰਡ ਆਬਜ਼ਰਵਰ ਦੇ ਰੂਪ ਵਿੱਚ ਐਂਥਰਿਸ ਐਂਡ ਅਚੈਰਾ ਲੈਬਸ ਪ੍ਰਾਈਵੇਟ ਲਿਮਟਿਡ ਦੇ ਨਾਲ ਵੀ ਜੁੜੇ ਰਹੇ ਨੇ। ਮਾਰਚ ਵੀਹ ਸੌ ਚੌਵੀ ਤੱਕ ਉਹ ਵੈਲਦੀ ਥੈਰੇਪਿਊਟਿਕਸ ਦੇ ਬੋਰਡ ਮੈਂਬਰ ਵੀ ਰਹਿ ਚੁੱਕੇ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਰਨਬੈਕਸੀ ਵਿੱਚ ਵੀ ਸੀਈਓ ਦੇ ਕਾਰਜਕਾਰੀ ਸਹਾਇਕ ਦੇ ਰੂਪ ਵਿੱਚ ਅਤੇ ਫਿਰ ਕੈਂਬਰਿਜ ਯੂਨੀਵਰਸਿਟੀ ਇੰਟਰਨ ਦੇ ਵਿੱਚ ਦੇ ਦੇ ਪ੍ਰਧਾਨ ਦੇ ਰੂਪ ਵਿੱਚ ਉਹਨਾਂ ਨੇ ਕੰਮ ਕੀਤਾ। ਤੁਹਾਨੂੰ ਦੱਸ ਦਈਏ ਕਿ ਰਨਬੈਕਸੀ ਦੇ ਜਿਹੜੇ ਮਾਲਕ ਨੇ, ਉਹ ਵੀ gurinder singh dhillon ਦੇ ਰਿਸ਼ਤੇਦਾਰ ਨੇ। ਕਿਸੇ ਵੇਲੇ ਉਹਨਾਂ ਵਿੱਚੋਂ ਇੱਕ ਦਾ ਵੀ ਰੌਲਾ ਪਿਆ ਸੀ ਕਿ ਦੋਨਾਂ ਭਰਾਵਾਂ ਦੇ ਵਿੱਚੋਂ ਕਿਸੇ ਇੱਕ ਨੂੰ ਮੁਖੀ ਐਲਾਨਿਆ ਜਾ ਸਕਦਾ, ਲੇਕਿਨ ਉਹਨਾਂ ਦੇ ਵਿਵਾਦ ਕਾਫੀ ਵੱਧ ਗਏ ਸੀ, ਕੰਪਨੀ ਦੇ ਵਿੱਚ ਗੜਬੜੀਆਂ ਹੋਈਆਂ ਸੀ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਉਲਝ ਗਿਆ ਸੀ। ਫਿਲ ਫਿਲਹਾਲ jasdeep singh gill ਹੋਣਾਂ ਨੂੰ ਛੇਵਾਂ ਆਪਣਾ ਜਾਨਸ਼ੀਨ ਐਲਾਨ ਕਰ ਦਿੱਤਾ ਗਿਆ। ਇਹ ਸੀ ਜਿਹੜੀ ਤੁਹਾਨੂੰ ਅਸੀਂ radha soami satsang beas ਦੇ ਨਾਲ ਜੁੜੇ ਹੋਏ ਕੁਝ ਕਿੱਸੇ ਜਿਹੜੇ ਨੇ ਸਾਂਝੇ ਕੀਤੇ ਨੇ। ਹਾਲਾਂਕਿ ਨੇੜਲੇ ਪਿੰਡਾਂ ਦੇ ਵਿੱਚ ਡੇਰਾ ਰਾਧਾ ਸੁਆਮੀ ਨੂੰ ਕੁਝ ਹੋਰ ਹੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਕਿ ਕਈਆਂ ਨੂੰ ਆਪਣੀ ਉੱਥੇ ਜ਼ਮੀਨ ਮਜਬੂਰੀ ਵਸ ਵਿੱਚ ਵੇਚਣੀ ਪਈ ਤੇ ਕਈਆਂ ਨੂੰ ਮਜਬੂਰੀ ਵਸ ਆਪਣੇ ਘਰ ਛੱਡਣੇ ਪਏ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।